ਉੱਪਰੋਂ ਆ ਰਹੇ ਆ ਨਾ, ਆਪਾਂ ਕਹਿੰਦੇ ਆ ਨਾ ਇੱਕ ਉਹ ਚੋਂ ਬਾਹਰ ਆਵੋ, ਪੀਟੀਓ ਪਤਾ ਨਹੀਂ ਕੀ ਆ ਉਹ, ਵੀ ਉਹ ਚੋਂ ਭਾਰਤ ਬਾਹਰ ਆਵੇ। ਉਹ ਮਕਸਦ ਹੀ ਇਹ ਆ ਵੀ ਜ਼ਮੀਨਾਂ ਤੁਸੀਂ ਆਪਦੇ ਕੰਟਰੋਲ 'ਚ ਕਰੋ ਤੇ ਉੱਥੇ ਲਾਓ ਫੈਕਟਰੀਆਂ ਜਾਂ ਜ਼ਮੀਨਾਂ ਖੁੱਲੀਆਂ ਰਹਿਣਾ ਹੋਣ, ਉੱਥੇ ਕਰੋ ਖੇਤੀ। ਇਹਨਾਂ ਤੋਂ ਇਹਨਾਂ ਨੂੰ ਨੌਕਰ ਬਣਾ ਕੇ ਰੱਖੋ,
ਜਿਹੜਾ ਕਿਸਾਨ ਆ, ਅੰਨਦਾਤਾ ਜਿਹੜਾ, ਉਹਨੂੰ ਨੌਕਰ ਬਣਾ ਲਓ।
ਤਾਂ ਉਹਨਾਂ ਨੂੰ ਬਣਾਓ, ਉੱਥੇ ਖੇਤੀ ਕਰੋ।
ਬਾਬਾ ਜੀ, ਕਿੰਨਾ ਕੁ ਚਿਰ ਬਹਿਣਾ ਪਊ ਸ਼ੰਭੂ ਜਾਂ ਖਨੌਰੀ 'ਚ?
ਬੈਠੇ ਆ ਆਪਦੀ ਬੱਚਿਆਂ ਲਈ ਬੈਠੇ ਆ, ਬੱਚਿਆਂ ਦੇ ਭਵਿੱਖ ਲਈ ਬੈਠੇ ਆ। ਅਸੀਂ ਤਾਂ ਆਪਦਾ ਕੁਛ ਦੇਖ ਲਿਆ ਸਾਰਾ ਕੁਛ। ਮੈਂ ਤਾਂ ਪਝੱਤਰ ਸਾਲ ਦੀ ਉਮਰ ਆ, ਅਸੀਂ ਤਾਂ ਸਭ ਕੁਛ ਦੇਖ ਲਿਆ। ਇਹ ਸਰਕਾਰ ਕਾਰੋਬਾਰ ਘਰਾਣੇ ਕਿਸੇ ਦੇ ਮਿੱਤ ਨਹੀਂ ਇਹ। ਇਹਨਾਂ ਨੇ ਤਾਂ ਦਿਹਾੜੀ ਇੱਥੋਂ ਕਹਿੰਦੇ ਆ ਵੀ ਸਾਨੂੰ ਸਸਤੀ ਲੇਬਰ ਮਿਲੇ, ਸਸਤੀ ਲੇਬਰ 'ਚ ਤੁਹਾਨੂੰ ਬੇਕਾਰ ਕਰਨਾ। ਇੱਥੇ ਕੰਪਨੀਆਂ ਆਉਣਗੀਆਂ, ਉਹ ਖੇਤੀ ਕਰਨਗੀਆਂ, ਸਾਰਾ ਕੁਝ ਡੱਬੇ ਬੰਦ ਹੋਣਗੇ ਇੱਥੇ। ਜਿਵੇਂ ਹੁਣ ਆਪਾਂ ਪਾਣੀ ਤਾਂ ਆ ਗਿਆ ਨਾ, ਦੁੱਧ ਵੀ ਆ ਗਿਆ ਪੈਕਟਾਂ 'ਚ, ਤੁਹਾਨੂੰ ਰੋਟੀ ਵੀ ਪੈਕਟਾਂ 'ਚ ਮਿਲਣੀ ਆ।
ਅੱਛਾ, ਪਹਿਲਾਂ ਇਹੋ ਪਾਣੀ ਕਹਿੰਦੇ ਸੀ ਕਿ ਇੰਨਾ ਵਧੀਆ ਹੁੰਦਾ ਸੀ ਸਾਡਾ ਜ਼ਮੀਨ ਦੇ ਥੱਲੇ ਵਾਲਾ ਪਾਣੀ, ਕਹਿੰਦੇ ਕਿ ਘਿਓ ਦੀ ਵੀ ਲੋੜ ਨਹੀਂ ਪੈਂਦੀ, ਕਿ ਬਜ਼ੁਰਗ ਪਾਣੀ ਪੀ ਕੇ ਬੈਠਕਾਂ ਮਾਰ ਡੰਡ ਬੈਠਕਾਂ ਮਾਰਦੇ ਹੁੰਦੇ ਸੀ। ਕਹਿੰਦੇ ਅੱਜ ਕੱਲ ਜਿਹੜਾ ਘਿਓ ਵੀ ਮਾੜਾ ਤੇ ਸਾਡਾ ਪਾਣੀ ਵੀ ਗੰਧਲਾ ਹੋ ਗਿਆ।
ਜਿਹੜਾ ਘਿਓ ਆ ਉਹ ਤਾਂ ਸਾਡੀਆਂ ਜਿਹੜੀਆਂ ਖਾਦਾਂ ਪਾਉਂਦੇ ਆ, ਸਪਰੇਆਂ ਕਰਦੇ ਆ, ਉਹ ਨਾਲ ਖਰਾਬ ਹੋ ਗਿਆ। ਜਿਹੜਾ ਪਾਣੀ ਆ ਇਹਦੇ ਥੱਲੇ ਫੈਕਟਰੀਆਂ ਨੇ ਪਾਣੀ ਵਾੜਿਆ ਥੱਲੇ, ਜ਼ਹਿਰੀਲੀਆਂ ਗੈਸਾਂ ਛੱਡੀਆਂ ਹੋਈਆਂ, ਤਰਲ ਪਦਾਰਥ ਵਾੜੇ ਕਿ ਨਹੀਂ? ਆ ਲੁਧਿਆਣੇ ਜਿਹੜੇ ਕੀ ਉਹ
ਹਾਂ, ਜੀਰੇ ਵੀ ਰੌਲਾ ਰੱਪਾ ਪਿਆ ਸੀ। ਹਾਂ, ਜੀਰੇ ਵੀ ਬੜਾ ਰੌਲਾ ਰੱਪਾ ਪਿਆ ਸੀ ਅਜੇ ਵੀ।
ਉੱਥੇ ਵੀ ਧਰਨਾ ਲੱਗਿਆ ਰਿਹਾ, ਉੱਥੇ ਵੀ ਪਿੰਡਾਂ ਦੇ ਪਿੰਡ ਬਿਮਾਰ ਹੋਏ ਆ, ਕੈਂਸਰ ਦੀ ਬਿਮਾਰੀਆਂ ਉੱਥੇ ਲੱਗੀਆਂ। ਮਨਸੂਰ ਸਿੰਘ ਵਾਲਾ ਉਹ ਪਿੰਡ ਮਨਸੂਰ ਵਾਲਾ, ਉੱਥੇ ਵੀ ਸਾਰਾ ਕੁਛ ਇਹੀ ਹਾਲ ਆ ਜਿੱਥੇ
ਤੁਹਾਨੂੰ ਛਿਆਲੀ ਦਿਨ ਹੋ ਗਏ ਇੱਥੇ ਬੈਠਿਆਂ ਨੂੰ?
ਨਾ ਆਹੋ ਛਿਆਲੀ ਦਿਨ ਹੋ ਗਏ
ਹਾਂ, ਵੱਧ ਹੋ ਗਏ ਤੁਹਾਨੂੰ ਤੇ, ਪਹਿਲਾਂ ਤੁਰੇ ਵੀ ਹੋ ਇੱਕ ਦੋ ਦਿਨ।
ਰਹੇ ਸੀ।
ਤੇ ਲਗਾਤਾਰ ਤੁਸੀਂ ਗਏ ਨਹੀਂ ਘਰੇ?
ਮੈਂ ਉਹ ਦਿੱਲੀਓਂ ਵੀ ਨਹੀਂ ਗਿਆ, ਉੱਥੇ ਵੀ ਤੇਰਾਂ ਮਹੀਨੇ ਬੈਠੇ ਰਹੇ ਆ।
ਅੱਛਾ, ਪਿੰਡ ਘਰ ਗਏ ਹੀ ਨਹੀਂ ਤੁਸੀਂ?
ਨਹੀਂ ਗਏ ਘਰੋਂ, ਆਪਣੀ ਜ਼ਿੰਮੇਵਾਰੀ ਸਾਰੀ ਫਾਰਗ ਆ। ਮੈਂ ਤਾਂ ਉੱਨੀ ਸੌ ਇਕਹੱਤਰ ਦਾ ਤੁਰਿਆ ਹੋਇਆ।